ਨੇਚਰ ਦੇ ਨਾਲ ਜੁੜਿਆ ਬੰਦਾ ਹਮੇਸ਼ਾ Natural ਹੁੰਦਾ ਹੈ। ਕਾਫੀ ਲੋਕ ਵੇਖੇ ਨੇ ਜਿਹੜੇ ਡਾਊਨ ਟੂ ਅਰਥ ਨੇ, ਉਹਨਾਂ ਨੇ ਕਾਮਯਾਬੀ ਇੰਨੀ ਕੁ ਲੈ ਲਈ ਹੈ, ਅਰਬਾਂ ਖਰਬਾਂ ਰੁਪਏ ਦੇ ਮਾਲਕ ਹੋ ਗਏ ਨੇ, ਲੇਕਿਨ ਉਹਨਾਂ ਦੇ ਸੁਭਾਅ ਵਿੱਚ ਕੋਈ ਵੀ ਤਬਦੀਲੀ ਨਹੀਂ ਆਈ, ਉਹਨਾਂ ਦੇ ਕੰਮਕਾਰ ਵਿੱਚ, ਬੋਲ ਚਾਲ ਵਿੱਚ ਕੋਈ ਤਬਦੀਲੀ ਨਹੀਂ ਆਈ। ਪਰ ਕੁਛ ਦੋਸਤ ਇਹੋ ਜਿਹੇ ਵੇਖੇ ਨੇ ਜਿਹੜੇ ਕਿ ਥੋੜ੍ਹੀ ਜਿਹੀ ਕਾਮਯਾਬੀ ਮਿਲਣ ਦੇ ਨਾਲ ਇੰਨਾ ਕੁ ਉਹਨਾਂ ਵਿੱਚ ਘਮੰਡ ਆ ਜਾਂਦਾ ਹੈ, ਹੰਕਾਰ ਆ ਜਾਂਦਾ ਹੈ ਕਿ ਦੂਸਰੇ ਬੰਦੇ ਨੂੰ ਮਿਲਣ ਦੇ ਵਾਸਤੇ ਦੂਸਰਿਆਂ ਨਾਲ ਗੱਲ ਕਰਨ ਦਾ ਤਰੀਕਾ ਹੀ ਬਦਲ ਜਾਂਦਾ ਹੈ। ਔਰ ਗਰੀਬ ਲੋਕ ਨੂੰ ਉਹ ਬਹੁਤ ਮਾੜਾ ਸਮਝਦੇ ਨੇ, ਪਰ ਇਹ ਸਮਝਣਾ ਨਹੀਂ ਚਾਹੀਦਾ, ਕਿਉਂਕਿ Natural ਲਾਈਫ ਦੇ ਨਾਲ ਤੁਸੀਂ ਇਸ ਸਮਾਜ ਵਿੱਚ ਵਿਚਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਤੁਹਾਨੂੰ ਮਾਣ ਸਤਿਕਾਰ ਮਿਲੇਗਾ। ਕਈ ਵਾਰ ਕੀ ਹੁੰਦਾ ਹੈ, ਐਵੇਂ ਨਹੀਂ ਕਹਿੰਦੇ, ਕਈ ਵਾਰ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ, ਕਿਉਂਕਿ ਅਗਰ ਸਮਾਜ ਵਿੱਚ ਰਹਾਂਗੇ, ਕਿਸੇ ਨਾ ਕਿਸੇ ਇਨਸਾਨ ਦੀ ਕਿਸੇ ਵੇਲੇ ਲੋੜ ਪੈ ਸਕਦੀ ਹੈ। ਸੋ ਕਿਸੇ ਨੂੰ ਵੀ ਮੰਦਾ ਨਹੀਂ ਬੋਲਣਾ ਚਾਹੀਦਾ, ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ। ਹਮੇਸ਼ਾ Natural ਤਰੀਕੇ ਦੇ ਨਾਲ ਰਹੋ, ਹਮੇਸ਼ਾ ਡਾਊਨ ਟੂ ਅਰਥ ਰਹੋ। ਇਹ ਸਭ ਗੱਲਾਂ ਡਿਪੈਂਡ ਔਨ you, ਇਹ ਗੱਲਾਂ ਤੁਹਾਡੇ ਤੇ ਨਿਰਭਰ ਕਰਦੀਆਂ ਨੇ। ਤੁਸੀਂ ਆਪਣਾ ਰਵੱਈਆ ਕਿਸ ਤਰ੍ਹਾਂ ਬਣਾਉਂਦੇ ਹੋ, ਤੁਸੀਂ ਆਪਣਾ ਰਵੱਈਆ ਸਾਫ਼ ਸੁਥਰਾ ਰੱਖਦੇ ਹੋ, ਤੁਸੀਂ ਆਪਣੇ ਰਵੱਈਏ ਨੂੰ ਕਿਸ ਤਰ੍ਹਾਂ ਲੋਕਾਂ ਵਿੱਚ ਲੈ ਕੇ ਵਿਚਰਦੇ ਹੋ, ਸਭ ਤੁਹਾਡੇ ਉੱਪਰ ਨਿਰਭਰ ਕਰਦਾ ਹੈ।